ਅਸਲਾਮ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁ। ਹਾਂਜੀ ਦੋਸਤੋ, ਆਦਾਬ ਅਰਜ਼, ਮੈਂ ਮੁਹੰਮਦ ਜਮੀਲ, ਅਦਾਰਾ ਅਬੂ ਜ਼ੈਦ ਤੋਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਖਨੌਰੀ ਬਾਰਡਰ। ਅੱਜ ਜਗਜੀਤ ਸਿੰਘ ਡੱਲੇਵਾਲ ਜੀ ਦਾ, ਜੋ ਕਿਸਾਨ ਆਗੂ ਮਰਨ ਵਰਤ 'ਤੇ ਬੈਠੇ ਨੇ, ਉਹਨਾਂ ਦਾ ਵੀਹਵਾਂ ਦਿਨ ਹੈ। ਸਿਹਤ ਉਹਨਾਂ ਦੀ ਬਹੁਤ ਨਾਜ਼ੁਕ ਹੈ ਅਤੇ ਇੱਥੇ ਮਲੇਰਕੋਟਲੇ ਤੋਂ ਇੱਕ ਵੱਡਾ ਵਿਸ਼ਾਲ ਜੱਥਾ ਮੁਸਲਿਮ ਭਾਈਚਾਰੇ ਦਾ ਉਹਨਾਂ ਦੀ ਖਬਰਸਾਰ ਲੈਣ ਲਈ ਗਿਆ ਅਤੇ ਮੋਰਚੇ ਨੂੰ, ਮਤਲਬ ਕਿਸਾਨ ਮੋਰਚੇ ਨੂੰ ਸਮਰਥਨ ਕਰਨ ਵਾਸਤੇ ਵੀ ਉਹਨਾਂ ਨੇ ਮਤਲਬ ਪਹੁੰਚੇ ਉੱਥੇ। ਤਾਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਜੋ ਜੱਥੇ ਦੇ ਆਗੂ ਨੇ, ਕਿਸਾਨ ਆਗੂ। ਤਾਂ ਉੱਥੇ ਦਾ ਹੋਰ ਵੀ ਤੁਹਾਨੂੰ ਹਾਲਾਤ, ਲਾਈਵ ਤਸਵੀਰਾਂ ਵੀ ਦਿਖਾਉਣੇ ਆ ਤੁਹਾਨੂੰ, ਉੱਥੇ ਕਿਸ ਤਰ੍ਹਾਂ ਦੇ ਹਾਲਾਤ ਨੇ। ਤਾਂ ਅੱਜ ਜੋ ਉੱਥੇ ਹਾਲਾਤ, ਉੱਥੇ ਬਹੁਤ ਹੀ ਵੱਡਾ ਇਕੱਠ ਹੋਇਆ, ਖਾਸ ਤੌਰ 'ਤੇ ਬੀਬੀਆਂ ਦੇ ਵੱਡੇ ਜੱਥੇ ਮਤਲਬ ਪੂਰੇ ਪੰਜਾਬ ਦੇ ਵਿੱਚੋਂ ਪਹੁੰਚ ਰਹੇ ਨੇ। ਅੱਜ ਖਾਸ ਤੌਰ 'ਤੇ ਮਤਲਬ ਜੋ ਅੱਜ ਇੱਕ ਸੰਡੇ ਦਾ ਦਿਨ ਥਾ ਅਤੇ ਕੱਲ੍ਹ ਦੀ ਕਾਲ ਵੀ ਦਿੱਤੀ ਹੋਈ ਸੀ, ਕਿਉਂਕਿ ਇਸ ਨਾਜ਼ੁਕ ਸਿਹਤ ਕਰਕੇ ਨਾ ਹੁਣ ਸਾਰੇ ਪੰਜਾਬ ਦੇ ਲੋਕ ਫਿਕਰਮੰਦ ਹੋ ਰਹੇ ਨੇ। ਤਾਂ ਹਰਿਆਣੇ ਦੇ ਬਹੁਤ ਜਨਤਾ ਆ ਰਹੀ ਹੈ, ਹਰਿਆਣੇ ਤੋਂ ਵੀ ਕਿਸਾਨ ਵੱਡੇ ਪ- ਪੱਧਰ 'ਤੇ ਪਹੁੰਚ ਰਹੇ ਨੇ ਅਤੇ ਜੋ ਆਗੂ ਨੇ ਉੱਥੇ ਵੱਡੇ ਮਤਲਬ ਕ ਪਾਰਟੀਆਂ ਦੇ, ਸਿਆਸੀ ਪਾਰਟੀਆਂ ਦੇ, ਸਮਾਜ ਸੇਵੀ ਵੀ ਪਹੁੰਚ ਰਹੇ ਨੇ। ਤਾਂ ਵਿਸ਼ਵ ਪ੍ਰਸਿੱਧ, ਵਿਸ਼ਵ ਚੈਂਪੀਅਨ ਮਹਿਲਾ ਕੁਸ਼ਤੀ ਪਹਿਲਵਾਨ ਵਿਨੇਸ਼ ਫੋਗਾਟ, ਜੋ ਹੁਣ ਹਰਿਆਣਾ ਤੋਂ ਐਮ ਐਲ ਏ ਵੀ ਨੇ, ਉਹ ਵਿਧਾਇਕ ਨੇ, ਵਿਧਾਇਕਾਂ ਨੇ, ਉਹ ਵੀ ਪਹੁੰਚੇ ਅੱਜ। ਉਹਨਾਂ ਨੇ ਵੀ ਜਗਜੀਤ ਸਿੰਘ ਡੱਲੇਵਾਲ ਦੀ ਖਬਰ ਵੀ ਲਈ ਅਤੇ ਹੌਸਲਾ ਵੀ ਦਿੱਤਾ ਉਹਨਾਂ ਨੂੰ ਅਤੇ ਮੋਰਚੇ ਦੀ ਕਾਮਯਾਬੀ ਲਈ, ਸਫਲਤਾ ਲਈ ਮਤਲਬ ਉਹਨਾਂ ਨੇ ਅਰਦਾਸ ਵੀ ਕੀਤੀ ਅਤੇ ਸਰਕਾਰ ਨੂੰ ਅਪੀਲ ਵੀ ਕੀਤੀ ਕਿ ਉਹ ਗੱਲਬਾਤ ਸੁਣਨ ਆ ਕੇ, ਮਤਲਬ ਦੇਖੋ ਜੋ ਮ ਬੈਠੇ ਨੇ ਕਿਸਾਨ ਆਪਣੀਆਂ ਹੱਕੀ ਮੰਗਾਂ ਲਈ, ਉਹਨਾਂ ਦੀ ਗੱਲਬਾਤ ਸੁਣੀ ਜਾਵੇ। ਲੋਕਾਂ ਨੂੰ ਵੀ ਅਪੀਲ ਕੀਤੀ ਕਿ ਮੋਰਚੇ ਨਾਲ ਜੁੜੋ, ਵੱਧ ਤੋਂ ਵੱਧ ਲੋਕ ਹਾਜ਼ਰੀ ਭਰੋ ਉੱਥੇ। ਇਸ ਤੋਂ ਇਲਾਵਾ ਫਰੀਦਕੋਟ ਤੋਂ ਐਮ ਪੀ ਸਰਬਜੀਤ ਸਿੰਘ ਖਾਲਸਾ ਦੀ ਪਤਨੀ ਇੱਕ ਵੱਡਾ ਜਥਾ ਲੈ ਕੇ ਪਹੁੰਚੇ ਉੱਥੇ। ਕਾਂਗਰਸ ਦੇ ਸੀਨੀਅਰ ਆਗੂ ਵਿਧਾਇਕ ਪ੍ਰਤਾਪ ਸਿੰਘ ਬਾਜਵਾ ਵੀ ਪਹੁੰਚੇ, ਉਹਨਾਂ ਨੇ ਵੀ ਆਪਣੀ ਹਾਜ਼ਰੀ ਲਵਾਈ ਅਤੇ ਖਬਰ ਲਈ ਉਹਨਾਂ ਦੀ, ਹਾਲ ਜਾਣਿਆ ਜਗਜੀਤ ਸਿੰਘ ਡੱਲੇਵਾਲ ਜੀ ਦਾ। ਭਾਰਤੀ ਕਿਸਾਨ ਯੂਨੀਅਨ ਚੜੂਨੀ ਚੜੂਨੀ ਨੇ ਆਪਣਾ ਪੂਰਾ ਸਮਰਥਨ ਵੀ ਦਿੱਤਾ, ਆਪਣੀ ਜਥੇ ਨਾਲ ਆਏ ਉੱਥੇ ਵੱਡਾ ਜਥਾ ਲੈ ਕੇ ਅਤੇ ਉੱਥੇ ਆਪਣੇ ਡੇਰੇ ਲਾ ਲਏ ਨੇ ਉਹਨਾਂ ਨੇ ਵੀ, ਗੁਰਨਾਮ ਸਿੰਘ ਚੜੂਨੀ ਨੇ। ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਦੇ ਪ੍ਰਧਾਨ, ਰਾਸ਼ਟਰੀ ਪ੍ਰਧਾਨ ਸਤਨਾਮ ਸਿੰਘ ਬਹਿਰੂ ਜੀ, ਜੋ ਪਹਿਲਾਂ ਤੋਂ ਹੀ ਮਤਲਬ ਨਾਲ ਨੇ ਡੱਲੇਵਾਲ ਸਾਹਿਬ ਦੇ, ਅਤੇ ਉਹਨਾਂ ਆਪਣੀ ਪੂਰੀ ਹਾਜ਼ਰੀ ਭਰ ਰਹੇ ਨੇ ਉਹ। ਅਤੇ ਬਾਕੀ ਵੱਡੀਆਂ ਪਰਸਨੈਲਿਟੀਆਂ, ਸਮਾਜ ਸੇਵੀ ਲੱਖਾ ਸਿਧਾਣਾ, ਅਮਿਤੋਜ ਮਾਨ, ਬੱਬੂ ਮਾਨ, ਭਾਨਾ ਸਿੱਧੂ, ਇਹ ਸਾਰੇ ਲੋਕ ਆਪਣੇ ਪੱਕੇ ਡੇਰੇ ਲਾ ਕੇ ਉੱਥੇ ਬੈਠ ਗਏ ਨੇ ਮੋਰਚੇ 'ਚ ਅਤੇ ਲੋਕਾਂ ਨੂੰ ਅਪੀਲ ਵੀ ਕਰ ਰਹੇ ਨੇ ਕਿ ਵੱਧ ਤੋਂ ਵੱਧ ਲੋਕ ਮੋਰਚੇ 'ਚ ਪਹੁੰਚਣ, ਹਾਜ਼ਰੀ ਭਰਨ ਆਪਦੀ। ਤਾਂ ਹੁਣ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਾਉਂਦੇ ਹਾਂ ਤੁਹਾਡੀ। ਧੰਨਵਾਦ।
ਹਾਂਜੀ, ਹੁਣ ਤੁਸੀਂ ਅਸੀਂ ਤੁਹਾਨੂੰ ਮਿਲਵਾ ਰਹੇ ਹਾਂ ਮਲੇਰਕੋਟਲਾ ਦੇ ਜੋ ਕਿਸਾਨ ਨੇ, ਕਿਸਾਨ ਆਗੂ ਵੀ ਨੇ। ਇਹ ਕਿਸਾਨਾਂ ਦੇ ਮੰਗਾਂ ਬਾਰੇ ਹਮੇਸ਼ਾ ਬੋਲਦੇ ਰਹਿੰਦੇ ਨੇ, ਮੁਹੰਮਦ ਚੌਧਰੀ ਮੁਹੰਮਦ ਰਮਜ਼ਾਨ ਜੀ। ਤਾਂ ਮੁਹੰਮਦ ਰਮਜ਼ਾਨ ਇੱਥੇ ਮਤਲਬ ਵੱਡੀ ਖੇਤੀਬਾੜੀ ਕਰਦੇ ਨੇ, ਬਹੁਤ ਵੱਡੇ ਸਕੇਲ ਦਾ ਕੰਮਕਾਰ ਹੈ ਇਹਨਾਂ ਦਾ। ਤਾਂ ਇਹਨਾਂ ਨਾਲ ਤੁਹਾਨੂੰ ਗੱਲ ਕਰਾਉਣੇ ਆ। ਅੱਜ ਕਿਸਾਨ ਮੋਰਚੇ 'ਤੇ ਪਹੁੰਚੇ ਨੇ 'ਡੱਲੇਵਾਲ ਸਾਹਿਬ ਦੀ, ਇਹਨਾਂ ਨੇ ਸਿਹਤਯਾਬੀ ਲਈ ਦੁਆ ਵੀ ਕੀਤੀ ਹੈ, ਉਰੇ ਅਰਦਾਸ ਵੀ ਕੀਤੀ ਹੈ ਅਤੇ ਉਹਨਾਂ ਨੂੰ ਖਬਰ ਉਹਨਾਂ ਦੀ ਖਬਰ ਵੀ ਲੈ ਕੇ ਆਏ ਨੇ, ਮਿਲ ਕੇ ਆਏ ਨੇ ਉਹਨਾਂ ਨੂੰ। ਤਾਂ ਉਹਨਾਂ ਨਾਲ ਗੱਲ ਕਰਾਉਣੇ ਆ ਤੁਹਾਨੂੰ। ਹਾਂਜੀ ਜਨਾਬ, ਕਿਵੇਂ ਤੁਹਾਨੂੰ ਕੀ ਲੱਗਿਆ ਜਾਂ ਮੋਰਚੇ ਦੇ ਵਿੱਚ ਕੀ ਰਿਸਪੌਂਸ ਹੈ ਲੋਕਾਂ ਦਾ ਔਰ ਕੀ ਹਾਲਾਤ ਨੇ, 'ਡੱਲੇਵਾਲ ਸਾਹਿਬ ਦੀ ਸਿਹਤ ਕਿਵੇਂ ਹੈ?
'ਡੱਲੇਵਾਲ ਸਾਹਿਬ ਦੀ ਸਿਹਤ ਤਾਂ ਦਿਨੋਂ ਦਿਨ ਵਿਗੜਦੀ ਜਾਂਦੀ ਆ ਅਤੇ ਲੋਕਾਂ ਦਾ ਰੁਝਾਨ ਵੱਧ ਰਿਹਾ ਆ। ਜਿੱਦਣ ਦੇ ਭੁੱਖ ਹੜਤਾਲ 'ਤੇ ਬੈਠੇ ਨੇ, ਲੋਕ ਦੂਰੋਂ ਦੂਰੋਂ ਟਰਾਲੀਆਂ ਲੈ ਕੇ ਜਥਿਆਂ ਜਥੇ ਬਣਾ ਕੇ ਆ ਰਹੇ ਨੇ। ਅੱਜ ਲੋਕ ਬਹੁਤ ਜ਼ਿਆਦਾ ਮਤਲਬ ਤਾਦਾਦ ਦੇ ਵਿੱਚ ਪਹੁੰਚ ਰਹੇ ਨੇ।
ਅੱਛਾ, ਕੀ ਤੁਹਾਡੀ ਅਪੀਲ ਕੀ ਹੈ ਲੋ ਮਤਲਬ ਸਰਕਾਰ ਨੂੰ ਕੀ ਅਪੀਲ ਹੈ, ਸਰ- ਸੈਂਟਰ ਕੇਂਦਰ ਗੌਰਮੈਂਟ ਨੂੰ ਅਤੇ ਪੰਜਾਬ ਸਰਕਾਰ ਨੂੰ?
ਸਰਕਾਰ ਨੂੰ ਸਾਡੀ ਇਹੀ ਅਪੀਲ ਆ ਜੀ, ਦੇਖੋ ਜੋ ਜਾਇਜ਼ ਮੰਗਾਂ ਨੇ ਕਿਸਾਨਾਂ ਦੀਆਂ ਉਹ ਮੰਨਣੀਆਂ ਚਾਹੀਦੀਆਂ ਨੇ ਅਤੇ ਜੋ ਭੁੱਖ ਹੜਤਾਲ 'ਤੇ 'ਡੱਲੇਵਾਲ ਜੀ ਬੈਠੇ ਨੇ, ਇਹਨਾਂ ਦਾ ਮਤਲਬ ਭੁੱਖ ਹੜਤਾਲ ਛੁਡਵਾਉਣੀ ਚਾਹੀਦੀ ਹੈ।
ਅੱਛਾ, ਇੱਕ ਇਹ ਦੱਸੋ ਤੁਸੀਂ ਥੋੜ੍ਹੀ ਜਿਹੜੀਆਂ ਜਥੇਬੰਦੀਆਂ ਨੇ, ਇਹ ਬਾਕੀ ਜਥੇਬੰਦੀਆਂ ਨਾਲ ਨਹੀਂ ਆ ਰਹੀਆਂ, ਜਿਵੇਂ ਅੱਜ ਚੜੂਨੀ ਸਾਹਿਬ ਤਾਂ ਆ ਗਏ ਨੇ ਨਾਲ, ਆਪਦਾ ਸਮਰਥਨ ਦੇ ਤਾ ਉਹਨਾਂ ਨੇ, ਅਤੇ ਹੁਣ ਉਗਰਾਹਾਂ ਜੀ ਨੇ ਅਤੇ ਟਿਕੈ ਰਕੇਸ਼ ਟਿਕੈਤ ਜੀ ਆ ਗਏ ਨੇ ਕੱਲ੍ਹ, ਪਰ ਉਹ ਖੁੱਲ੍ਹ ਕੇ ਨਾਲ ਨਹੀਂ ਖੜ੍ਹਦੇ। ਰਾਜੇਵਾਲ ਸਾਹਿਬ ਨੇ, ਦੂਸਰੇ ਜੋ ਕਿਸਾਨ ਲੀਡਰ ਨੇ, ਉਹ ਨਾਲ ਨਹੀਂ ਆ ਰਹੇ। ਤੁਹਾਡਾ ਉਹਨਾਂ ਨੂੰ ਕੀ ਕਹਿਣਾ, ਕੀ ਅਪੀਲ ਹੈ ਤੁਹਾਡੀ?
ਦੇਖੋ, ਸਾਡੀ ਅਪੀਲ ਇਹੀ ਹੈ ਜੀ, ਜਿਵੇਂ ਦਿੱਲੀ ਬਾਰਡਰ 'ਤੇ ਸਾਰੇ ਇਕੱਠੇ ਹੋਏ ਸੀ, ਉੱਥੋਂ ਹੀ ਇਹਨਾਂ ਦੇ ਮਤਭੇਦ ਹੋਏ ਹੋਏ ਨੇ। ਇਹਨਾਂ ਦੂਜੀਆਂ ਜਥੇਬੰਦੀਆਂ ਨੂੰ ਸਾਰਿਆਂ ਨੂੰ ਅਪੀਲ ਆ ਵੀ ਇਕੱਠੇ ਹੋ ਕੇ, ਇਕਜੁੱਟ ਹੋ ਕੇ, ਰਲ ਕੇ ਮਤਲਬ ਵੀ ਮੋਰਚਾ ਫਤਿਹ ਕਰਨਗੇ।
ਠੀਕ ਹੈ, ਧੰਨਵਾਦ।